ਅਸੀਂ ਜਿੰਨੇ ਵੀ ਰਿਸ਼ਤਿਆਂ ਦੀ ਐਡ ਪਾਉਂਦੇ ਹਾਂ, ਸਾਰੇ ਰਿਸ਼ਤਿਆਂ ਦੇ ਵਿੱਚ ਪਰਿਵਾਰਾਂ ਦੇ ਨੰਬਰ ਦਿੱਤੇ ਹੁੰਦੇ ਤਾਂ ਕਿ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਮੋਗਾ, ਗੋਤ ਸਿੱਧੂ। ਮੁੰਡੇ ਦੀ ਪੜ੍ਹਾਈ plus two pass, date of birth ਦੋ ਹਜ਼ਾਰ ਤਿੰਨ, ਕੱਦ ਛੇ ਫੁੱਟ, ਮੁੰਡੇ ਕੋਲੇ ਜ਼ਮੀਨ ਦੇ ਬਾਰਾਂ ਕਿੱਲੇ, ਇਕੱਲਾ ਮੁੰਡਾ, ਕੋਈ ਭੈਣ ਭਰਾ ਨਹੀਂ, ਮਾਤਾ ਪਿਤਾ ਦੋਵਾਂ ਕੋਲ ਕੈਨੇਡਾ ਦਾ ਵੀਜ਼ਾ। ਮੁੰਡਾ ਕੈਨੇਡਾ ਸਰੀ ਦੇ ਵਿੱਚ ਵਰਕ ਪਰਮਿਟ ਤੇ ਹੈ, ਕੰਸਟਰਕਸ਼ਨ ਦਾ ਕੰਮ ਕਰਦਾ, ਵਧੀਆ ਸੈਲਰੀ, ਕਟਿੰਗ ਵਾਲਾ, ਸੁੱਧ ਵੈਸ਼ਨੂੰ ਮੁੰਡਾ। ਪਿੰਡ ਦੇ ਵਿੱਚ ਪਰਿਵਾਰ ਦੀ ਚੰਗੀ ਕੋਠੀ ਤੇ ਵੈਲ ਸੈਟਲਡ ਫੈਮਿਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਹੈ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਪੀ ਆਰ ਕੁੜੀ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।